जिला ਗੁਰਦਾਸਪੁਰ ਦੇ ਕਸਬਾ ਫਤੇਗੜ ਚੂੜੀਆਂ ਦੀ ਵਾਰਡ ਨੰਬਰ 2 ਵਿੱਚ ਕ੍ਰਿਸ਼ਨ ਮੁਹੱਲੇ ਵਿਖੇ ਗਰੀਬ ਪਰਿਵਾਰ ਦੇ ਘਰ ਵਿੱਚ ਇੱਕ ਕਮਰੇ ਨੂੰ ਅਚਾਨਕ ਅੱਗ ਲੱਗਣ ਨਾਲ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਜਿਸ ਨੂੰ ਮੁਹੱਲਾ ਵਾਸੀਆਂ ਨੇ ਬੜੀ ਮੁਸ਼ਕਲ ਨਾਲ ਬੁਝਾਇਆ ਅਤੇ ਇਸ ਸੰਬੰਧੀ ਘਰ ਦੇ ਮਾਲਕ ਧਰਮਪਾਲ ਅਤੇ ਉਸਦੀ ਪਤਨੀ ਸ਼ਿੰਦੀ ਨੇ ਦੁਖੀ ਹਿਰਦੇ ਨਾਲ ਦੱਸਿਆ ਕਿ ਉਹ ਦੁਪਹਿਰ ਦੇ ਸਮੇਂ ਆਪਣੇ ਘਰ ਦੇ ਬਾਹਰ ਬੈਠੇ ਹੋਏ ਸਨ ਕਿ ਉਨ੍ਹਾਂ ਦੇ ਗੁਆਂਢੀਆਂ ਨੇ ਰੋਲਾ ਪਾਇਆ ਕਿ ਉਹਨਾਂ ਦੇ ਉੱਪਰ ਵਾਲੇ ਕਮਰੇ 'ਚੋਂ ਧੂਆ ਨਿਕਲ ਰਿਹਾ ਹੈ ਅਤੇ ਜਦੋਂ ਉਹਨਾਂ ਨੇ ਜਲਦੀ ਜਾ ਕੇ ਉੱਪਰ ਦੇਖਿਆ ਤਾਂ ਉਹਨਾਂ ਦੇ ਕਮਰੇ 'ਚ ਪੂਰੀ ਤਰ੍ਹਾਂ ਅੱਗ ਲੱਗ ਚੁੱਕੀ ਸੀ ਅਤੇ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਜਿਸ ਨੂੰ ਮੁਹੱਲਾ ਵਾਸੀਆਂ ਨੇ ਬੜੀ ਮੁਸ਼ਕਲ ਨਾਲ ਪਾਣੀ ਪਾ ਕੇ ਅੱਗ ਤੇ ਕਾਬੂ ਕੀਤਾ ਧਰਮਪਾਲ ਅਤੇ ਉਸਦੀ ਪਤਨੀ ਨੇ ਕਿਹਾ ਕਿ ਉਹਨਾਂ ਦੀ ਬੇਟੀ ਦੇ ਵਿਆਹ ਵਾਲਾ ਸਾਰਾ ਸਮਾਨ ਅੰਦਰ ਹੀ ਪਿਆ ਹੋਇਆ ਸੀ ਜੋ ਹੁਣ ਸੜ ਕੇ ਸੁਆਹ ਹੋ ਚੁੱਕਿਆ ਹੈ ਅਤੇ ਧਰਮਪਾਲ ਤੇ ਉਹਨਾਂ ਦੀ ਪਤਨੀ ਨੇ ਪ੍ਰਸ਼ਾਸਨ ਕੋਲੋਂ ਮਤਦ ਦੀ ਗੁਹਾਰ ਲਗਾਈ ਹੈ ਆਓ ਦੇਖਦੇ ਹਾਂ ਸੁਖਨਾਮ ਸਿੰਘ ਦੀ ਪੂਰੀ ਰਿਪੋਰਟ ਕਿਆਟੀ ਨਿਊਜ਼ ਨੈਟਵਰਕ ਮੈਂ ਇੱਥੇ ਬਾਹਰ ਬੈਠੀ ਆ ਤੇ ਕਾਕਾ ਨਿਕਾ ਜੇ ਕਹਿੰਦਾ ਨਾਨੀ ਮੈਨੂੰ ਚਾਹ ਬਣਾ ਦੇ ਤੇ ਮੈਂ ਨਾ ਇਹ ਕਹਿੰਦਾ ਇੱਥੇ ਕੋਈ ਸਮਾਨ ਨਹੀਂ ਦਿੰਦਾ ਨਾਨੀ ਮੈਂ ਕੋਠੇ ਦੇ ਰੱਖਾਂਵਾ ਤੇ ਇੱਕ ਰਖਣ ਆਇਆ ਤਾਂ ਉਧਰ ਉਹ ਆਜੋ ਓਟੀਆਂ ਹੱਡੀਆਂ ਆਵਾਜ਼ਾਂ ਮਾਂਡੀਆਂ ਆ ਕਿੱਦਾਂ ਅੱਗ ਲੱਗੀ ਕਿੱਦਾਂ ਅੱਗ ਲੱਗੀ ਹਾਏ ਮੈਂ ਹਾਏ ਆ ਮੇਰਾ ਤਾਂ ਮੁੰਡਾ ਉੱਤੇ ਆ ਮੈਂ ਭੱਜੀ ਆਈ ਦਵਾ ਦਾ ਲੋਕਾਂ ਨੂੰ ਮੈਂ ਭੱਜੀ ਫੇਰ ਥੱਲੇ ਗਈ ਹਾਏ ਮੇਰੇ ਅੰਦਰ ਇਨਵਰਟਰ ਲੱਗਾ ਜੇ ਮੇਰੇ ਬਚਾ ਲੋ ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ ਮੈਂ ਲੋਕਾਂ ਨੂੰ ਦਵਾ ਦਾ ਆਵਾਜ਼ਾਂ ਮਾਰੀਆਂ ਲੋਕੀ ਆਣ ਕੇ ਦਵਾ ਦਾ ਮੁੰਡਿਆਂ ਵਿਚਾਰੇ ਨੇ ਆਣ ਕੇ ਪਾਣੀ ਮਾਰ ਮਾਰ ਕੇ ਅੱਗ ਬੁਝਾਈ ਸਾਰੇ ਅੰਦਰ ਹੱਡੀਆਂ ਪੇਟੀਆਂ ਪੁੱਟੀਆਂ ਬਾਹਰ ਕੱਢੀਆਂ ਸਾਰਾ ਬਿਸਤਰੇ ਸੜ ਗਏ ਸਾਰੇ ਕੱਪੜੇ ਸਰਕੋਚਾ ਤਾਂ ਬਾਹ ਹੋ ਗਿਆ ਭਾਜੀ ਕਿੰਨਾ ਕਚੀ ਸਮਾਨ ਸਮਾਨਾ ਬੜਾ ਹੀ ਆ ਦੇਖੋ ਕਪੜੇ ਕਪੜੇ ਸਾਰੇ ਦਾਜ ਵੀ ਹੀ ਸਾਰਾ ਸਾਡੇ ਬੱਚਿਆਂ ਦੇ ਕਪੜੇ ਹੀ ਨਵੇਂ ਲਿਆ ਲਿਆ ਕੇ ਸਾਰੇ ਮੈਂ ਤਾਵਾਂ ਲਿਆ ਹੀ ਉੱਥਾ ਹੀ ਸਾਰੇ ਪੁੱਜ ਕੇ ਵਿੱਚ ਹੀ ਦਾਜ ਵਾਲੇ ਕੀ ਤਾਂ ਗੁੱਡੀ ਤਾਂ ਬਣਾਇਆ ਸੀ ਗੁੱਡੀ ਦਾ ਹੀ ਦਾਜ ਦੇ ਇੱਥੇ ਫਾਂ ਵਿਆ ਉਹ ਕੁੜੀ ਦਾ ਤਾਂ ਇੱਥੇ ਪਿਆ ਬਿਸਤਰੇ ਪੁੱਤਰੇ ਸਾਰੀ ਵਿਆਹ ਤਾਂ ਆ ਚਾ ਤਾਂ ਕਪੜੇ ਪਏ ਕੁੜੀ ਦੇ ਤੇ ਬਿਸਤਰੇ ਪਏ ਭਰਾਏ ਹੀ ਤੇ ਉਹ ਵੇਖੋ ਸਾਰੇ ਉਹ ਸਾਰੇ ਸੜ ਗਏ ਜੀ ਕਿ ਸਾਡੇ ਕੁੜੀ ਨੇ ਲਿਆਂਦਾ ਹੀ ਨਵਾਂ ਹਲੇ ਉਹ ਵੀ ਸੜ ਗਿਆ ਕੋਹਾੜਾ ਸੜ ਗਿਆ ਦੋ ਪੱਖੇ ਸੜ ਗਏ ਜੇ ਬਿਸਤਰੀ ਕਪੜੇ ਹਾਂ ਕਪੜੇ ਕਿੰਨੇ ਆ ਬਿਸਤਰੀ ਮੁੰਡੇ ਦੇ ਪੇਟੀ ਜੀ ਪੈਂਟ ਕੋੜਾ ਲੈ ਕੇ ਥੋੜੇ ਦਿਨ ਮੁੰਡੇ ਨੇ ਨੀਂਂਂ ਦਵੀ ਪੋਦੀ ਗਾ ਜਵਾਈ ਦੇ ਕਪੜੇ ਹੀ ਬੈਗ ਭਰ ਭਰ ਰੱਖੇ ਉਹ ਵੀ ਪਤਾ ਹੀ ਨਹੀਂ ਲੱਗਾ ਸਾਰੇ ਅੱਗ ਲੱਗ ਗਈ ਭੁੱਜ ਹੀ ਗਏ ਕੰਪੜੇ ਸਾਰੇ ਪੇਟੀ ਵੀ ਸੜ ਗਏ ਪੇਟੀ ਵਿੱਚ ਬਾਹਰ ਰੱਖੇ بڑے ਕਪੜੇ ਉਤੇ ਤੋੜਿਆਂ ਚ ਪਾਪਾ ਕਹਿੰਦਾ ਚ ਆਵੇ ਦਰੀਆਂ ਦਰੀਆਂ ਹੀ ਉਹ ਸਾਡੀਆਂ ਚੱਚੀਆਂ ਹੀ ਬਣਾਈਆਂ ਉਹ ਵੀ ਭੁੱਜ ਭੱਜ ਗਏ ਸਾਰੇ ਕੁਝ ਇਹੀ ਦੇ ਜੀ ਥੱਲੇ ਬੈਠੇ ਆ ਸਾਨੂੰ ਦੇ ਕੋਈ ਸਮਝ ਨਹੀਂ ਲੱਗੀ ਕੋਈ ਕੀ ਬਣ ਗਿਆ ਥਾ ਉੱਤੇ ਤੇ ਦੁਨੀਆ ਆਣ ਕੇ ਦੇ ਮੁੰਡਿਆਂ ਨੇ ਆਣ ਕੇ ਦੇ ਫਟਾ ਫਟਾ ਤੇ ਬਾ ਉਹਨਾਂ ਨੂੰ ਉਹਨਾਂ ਵਿਚਾਰਿਆਂ ਬਹੁਤ ਥੋੜਾ ਨਿਵੇਟਰ ਨੇ ਬਹੁਤ ਨੁਕਸਾਨ ਕਰਨਾ ਇਸਾ ਦਾ ਤੇ ਉਹ ਨਿਵੇਟਰ ਉਹਨਾਂ ਬਚਾ ਕੇ ਬਚਾ ਲਿਆ ਤੇ ਅੱਗ ਮਚ ਗਈ ਥੱਲੇ ਉੱਤੇ ਤਿੰਨ ਨਿਵੇਟਰ ਇੱਕ ਸਾਈਡ ਤੇ ਹੀ ਉਹਨਾਂ ਕਾ ਮਤਲਬ ਖੇਚ ਲਿਆ ਪਤਾ ਲੱਗਾ ਕਿ ਕਿਤਰਾ ਅੱਗ ਲੱਗੀ ਪਤਾ ਹੀ ਨਹੀਂ ਲੱਗਾ ਜੀ ਕਿਤਰਾ ਅੱਗ ਲੱਗੀ ਆ ਆਨੂੰ ਲੋਕਾਂ ਨੇ ਦੱਸਿਆ ਜੀ ਇਹ ਇਨ ਕਿਹੜੇ ਗਵਾਂਡੋਂ ਆਉਂਦੇ ਹੀ ਬਕੂੜੀਆਂ ਦੋ ਗਲੀ ਚੋਂ ਤੁਸੀਂ ਤਾਂ ਨੀਜੇ ਬੈਠੇ ਸੀ ਛੱਤ ਤੇ ਜਦੋਂ ਅੱਗੇ ਕਿੰਨਾ ਪਤਾ ਲੱਗਾ ਵੀ ਆਖ ਲੱਗ ਉਹ ਧੂਆਂ ਨਿਕਲਿਆ ਨਾ ਜੀ ਆਂਦੀ ਆ ਬੱਬੂਏ ਰਾਹ ਉਤੋਂ ਦੀ ਧੂਆਂ ਬੱਬੂਏ ਰਾਹ ਨਿਕਲਿਆ ਤੇ ਲੋਕੀ ਕਹਿੰਦੇ ਵੀ ਉੱਤੇ ਤੇ ਅੱਗ ਟਾਡੇ ਲੱਗੀ ਆ ਇਹ ਨਹੀਂ ਸੋਚਿਆ ਵੀ ਨਹੀਂ ਨਹੀਂ ਉਦਾਂ ਹੀ ਕਿਸੇ ਨੇ ਉਹ ਨੂੰ ਨਾ ਲੀੜੇ ਲਾੜੇ ਕੋ ਸਾੜੇ ਬਣਿਆ ਤੇ ਉਹ ਪਤਾ ਲੱਗਾ ਤੇ ਉਹਦੋਂ ਫਿਰ ਦੇਤਰੇ ਦੀ ਮੁੰਡੇ ਆ ਗਏ ਭੱਜ ਕੇ ਨੱਠੇ ਨੱਠੇ ਉਹ ਸਭ ਉਹਨਾਂ ਨਾਲ ਇੰਨੇ ਨਵੀਟਰ ਦਾ ਨੁਕਸਾਨ ਬੜਾ ਕਰਨਾ ਸੀ ਵੀ ਉਹਨੇ ਬਤੀ ਨੇ ਕਿੰਨਾ ਕਿ ਨੁਕਸਾਨ ਸਾਡਾ ਬਹੁਤ ਨੁਕਸਾਨ ਹੋ ਗਿਆ ਸਾਰਾ ਸਮਾਨ ਕੋ ਬਚਿਆ ਨਹੀਂ ਸਾਡਾ ਜੀ ਉਹ ਲੈ ਦੇਣਾ ਹੀ ਦਾ ਦਾਜ ਹੀ ਕੁੜੀ ਦਾ ਦਾਜ ਹੀ ਪੱਖੇ ਹੀ ਦੋ ਉਹ ਸਵਾ ਹੀ ਹੋ ਗਏ ਸਾਰੇ ਨਵੇਂ ਹੀ ਪਕੇ ਹਾਂ ਲੀੜਾ ਕਪੜਾ ਸਮਾਨ ਸਾਰਾ ਸਾਰਾ ਹਾਂ ਜੀ ਮੰਗ ਆਹੀ ਗਏ ਹੋਈ ਕਹਿੰਦੇ ਆ ਜੀ ਸਰਕਾਰ ਸਾਡੀ ਕੋ ਮਦਦ ਕਰ ਦੇ ਚਲੋ ਏਹੀ 啊。<Lovely. S 2> ah.